ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੜਾ ਪਿਆਰਾ ਬਚਨ ਗੁਰਬਾਣੀ ਦਾ ਭਗਤ ਕਬੀਰ ਜੀ 134 ਨੰਬਰ ਸ਼ਲੋਕ ਵਿੱਚ ਲਿਖਦੇ ਨੇ। ਆਖਦੇ, ਫਲ ਲਾਗੇ ਕਬੀਰ ਫਲ ਲਾਗੇ ਫਲਨ, ਪਾਕਨ ਲਾਗੇ ਆਂਬ, ਜਾਏ ਪਹੁੰਚੇ ਖਸਮ ਕੋ ਜੋ ਬੀਚ ਨਾ ਖਾਹੀ ਕਾਂਬ। ਆਖਦੇ ਜਿਵੇਂ ਛੋਟਾ ਛੋਟਾ ਪਹਿਲਾਂ ਅੰਬਾਂ ਨੂੰ ਫਲ ਪੈਂਦਾ ਹੈ, ਫਿਰ ਉਹ ਹੌਲੀ ਹੌਲੀ ਫਲ ਪੱਕਣ ਵੱਲ ਨੂੰ ਤਿਆਰ ਹੁੰਦੇ ਨੇ। ਜੇ ਵਿਚਕਾਰ ਕਾਂਬਾ ਰੂਪ ਹਵਾ ਜਿਹੜੀ ਹਨੇਰੀ, ਜਿਵੇਂ ਕੱਲ੍ਹ ਪਰਸੋਂ ਬਹੁਤ ਹਨੇਰੀ ਵਗੀ ਤੇ ਬਹੁਤ ਜ਼ਿਆਦਾ ਅੰਬੀਆਂ ਜਿਹੜੀਆਂ ਛੋਟੀਆਂ ਛੋਟੀਆਂ ਟੁੱਟ ਕੇ ਜ਼ਮੀਨ ਤੇ ਡਿੱਗ ਪਈਆਂ, ਉਹ ਕਦੇ ਵੀ ਅੰਬਾਂ ਦਾ ਰੂਪ ਨਹੀਂ ਧਾਰਨ ਕਰਨਗੀਆਂ। ਆਖਦੇ, ਜਾਏ ਪਹੁੰਚੇ ਖਸਮ ਕੋ ਜੋ ਬੀਚ ਨਾ ਖਾਹੀ ਕਾਂਬ। ਆਖਦੇ ਉਹ ਫਲ ਜਿਹੜਾ ਮਾਲਕ ਦੇ ਹੱਥਾਂ ਵਿੱਚ ਜਾਂਦਾ, ਤਿਆਰ ਹੋ ਕੇ ਪੱਕ ਕੇ, ਜਿਹਨੂੰ ਵਿਕਾਰਾਂ ਰੂਪੀ ਕਾਂਬਾ ਨਹੀਂ ਛਿੜਦਾ। ਜਿਵੇਂ ਹਨੇਰੀਆਂ ਰੂਪੀ ਕਾਂਬਾ ਜਿਹੜਾ ਇਹਨਾਂ ਫਲਾਂ ਨੂੰ ਹੇਠਾਂ ਸੁੱਟ ਦਿੰਦਾ ਹੈ, ਪਰ ਜੇ ਇਹ ਫਲ ਉਸ ਹਨੇਰੀਆਂ ਰੂਪੀ ਕਾਂਬੇ ਨੂੰ ਸਹਾਰ ਜਾਣ ਤਾਂ ਪੱਕ ਕੇ ਮਾਲਕ ਦੇ ਹੱਥਾਂ ਵਿੱਚ ਜਾਂਦੇ ਨੇ, ਮਾਲਕ ਖੁਸ਼ ਹੁੰਦਾ। ਇਸੇ ਤਰ੍ਹਾਂ ਜਗਿਆਸੂ ਜਿਹੜਾ ਰੱਬ ਦੇ ਦਰ ਤੇ ਨਵਾਂ ਨਵਾਂ ਤੁਰਨ ਵਾਲਾ, ਜੇ ਉਹਨੂੰ ਹਨੇਰੀਆਂ ਵਿਕਾਰਾਂ ਰੂਪੀ ਕਾਂਬਾ ਜਿਹੜਾ ਨਾ ਸੁੱਟੇ, ਨਾ ਉਹਨੂੰ ਡੁਲਾਵੇ, ਤਾਂ ਇਹ ਵੀ ਜਿਹੜਾ ਜਗਿਆਸੂ ਰੂਪ ਜਿਹੜਾ ਮਨੁੱਖ ਹੈ, ਇਹ ਵੀ ਉਸ ਪਰਮਾਤਮਾ ਦੇ ਦਰ ਤੱਕ ਪਹੁੰਚ ਜਾਂਦਾ। ਸੋ ਵੀਰੋ, ਬੜਾ ਕਮਾਲ ਦਾ ਉਪਦੇਸ਼ ਬਾਣੀ ਦਾ, ਬੜਾ ਜੀਵਨ ਨੂੰ ਸੁਧਾਰਨ ਵਾਲਾ, ਪਰ ਮਨੁੱਖ ਇਹਦੇ ਤੇ ਅਮਲ ਨਹੀਂ ਕਰਦਾ। ਸੋ ਸਾਨੂੰ ਜ਼ਰੂਰ ਹੀ ਇਹਦੇ ਤੇ ਅਮਲ ਕਰਨਾ ਚਾਹੀਦਾ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਗਿਆਨ ਆ ਜੇ। ਅਸੀਂ ਜਦੋਂ ਨਵੇਂ ਨਵੇਂ ਗੁਰੂ ਘਰ ਆਉਣਾ ਆਰੰਭ ਕਰਦੇ ਹਾਂ ਨਾ, ਤੇ ਜੇ ਤੇ ਵਿਕਾਰਾਂ ਰੂਪ ਕਾਂਬੇ ਨੂੰ ਸਹਾਰ ਜਾਈਏ, ਫੇਰ ਤਾਂ ਬੜੀ ਵੱਡੀ ਗੱਲ ਹੈ। ਜੇ ਉਸ ਵਿਕਾਰਾਂ ਰੂਪੀ ਕਾਂਬੇ ਦੇ ਵਿੱਚ ਆ ਜਾਈਏ ਲਪੇਟ ਵਿੱਚ, ਫਿਰ ਅਸੀਂ ਗੁਰੂ ਦਾ ਦਰ ਛੱਡ ਜਾਂਦੇ ਹਾਂ। ਉਹਨਾਂ ਅੰਬੀਆਂ ਛੋਟੀਆਂ ਛੋਟੀਆਂ ਵਾਂਗ ਜਿਹੜੀਆਂ ਹਵਾ ਨੂੰ ਨਹੀਂ, ਹਨੇਰੀ ਨੂੰ ਨਹੀਂ ਸਹਾਰ ਸਕੀਆਂ ਤੇ ਜ਼ਮੀਨ ਤੇ ਡਿੱਗ ਪਈਆਂ। ਸੋ ਵੀਰੋ, ਜਦੋਂ ਵੀ ਗੁਰੂ ਘਰ ਆਉਣਾ ਹੈ, ਗੁਰੂ ਦੇ ਦਰਬਾਰ ਦੇ ਵਿੱਚ ਆਉਣਾ ਹੈ, ਚਾਹੇ ਹਿੰਦੂ ਵੀਰ ਹੋਣ, ਮੁਸਲਮਾਨ ਭਰਾ ਹੋਣ, ਜਦੋਂ ਵੀ ਅਸੀਂ ਆਪਣੇ ਮੁਰਸ਼ਿਦ ਦੇ, ਉਸ ਕਾਮਲ ਦੇ ਦਰਬਾਰ ਦੇ ਵਿੱਚ ਆਉਣਾ ਹੈ, ਅਸੀਂ ਆਪਣਾ ਮਨ ਜਿਹੜਾ ਵਿਕਾਰਾਂ ਵੱਲੋਂ ਵੀ ਮੋੜ ਕੇ ਰੱਖਣਾ। ਨਹੀਂ ਤੇ ਬਹੁਤੀ ਵਾਰੀਆਂ ਅੰਬਾਂ ਦੇ ਵਿੱਚੋਂ ਕੱਚਾ ਬੂਰ ਹੀ ਝੜ ਜਾਂਦਾ ਬਹੁਤੇ ਦਰਖਤਾਂ ਨਾਲੋਂ, ਕਈਆਂ ਤੋਂ ਛੋਟੀਆਂ ਅੰਬੀਆਂ ਝੜ ਜਾਂਦੀਆਂ ਨੇ ਤੇ ਉਹ ਜਿਹੜੀਆਂ ਅੰਬੀਆਂ ਪੱਕ ਕੇ ਰਸਦਾਇਕ ਨਹੀਂ ਬਣਦੀਆਂ, ਤੇ ਜਦੋਂ ਰਸਦਾਇਕ ਨਹੀਂ ਬਣਦੀਆਂ ਤੇ ਉਹਨਾਂ ਦਾ ਖਰੀਦਦਾਰ ਨਹੀਂ ਕੋਈ ਆਉਂਦਾ। ਉਹ ਖਰੀਦਦਾਰ ਰੂਪੀ ਮਾਲਕ ਦੇ ਹੱਥਾਂ ਵਿੱਚ ਜਿਹੜੀਆਂ ਨੇ, ਉਹ ਜਾ ਕੇ ਸਨਮਾਨ ਨਹੀਂ ਪਾਉਂਦੀਆਂ। ਕਿਉਂਕਿ ਜਦੋਂ ਆਪਾਂ ਵੀ ਅੰਬ ਖਰੀਦਦੇ ਹਾਂ ਮਾਰਕੀਟ ਦੇ ਵਿੱਚੋਂ, ਬਾਜ਼ਾਰ ਦੇ ਵਿੱਚੋਂ, ਅਸੀਂ ਵੀ ਇਹ ਵੇਖਦੇ ਵੀ ਪੱਕਾ ਹੈ, ਮਿੱਠਾ ਹੈ ਕਿ ਨਹੀਂ। ਜੇ ਅੰਬ ਪੱਕੇ ਜਾਂ ਮਿੱਠੇ ਨਾ ਹੋਣ, ਫਿਰ ਉਹਨਾਂ ਨੂੰ ਕੋਈ ਨਹੀਂ ਖਰੀਦਦਾ। ਸੋ ਵੀਰੋ, ਜਦੋਂ ਮਾਲਕ ਆਪਣੇ ਹੱਥ ਵਿੱਚ ਰੱਖਦਾ, ਸਾਨੂੰ ਮਿਲਦਾ ਹੈ ਪਰਮੇਸ਼ਰ, ਉਦੋਂ ਆਖਦੇ ਨੇ, ਖਰੇ ਖਜ਼ਾਨੇ ਪਾਈਏ, ਖੋਟੇ ਸੁੱਟੀਏ ਬਾਹਰ-ਬਾਰ। ਖਰਿਆਂ ਦਾ ਮੁੱਲ ਪੈਂਦਾ, ਖੋਟਿਆਂ ਨੂੰ ਬਾਹਰ ਸੁੱਟ ਦਿੱਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।